Marriage bureau Punjab channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਦੋਸਤੋ, ਜੇਕਰ ਤੁਸੀਂ ਵੀ ਆਪਣੇ ਲਈ ਕਿਸੇ ਚੰਗੇ ਜੀਵਨ ਸਾਥੀ ਦੀ ਭਾਲ ਵਿੱਚ ਹੋ ਜਾਂ ਫਿਰ ਤੁਹਾਨੂੰ ਆਪਣੇ ਲੜਕੇ ਜਾਂ ਲੜਕੀ ਲਈ ਚੰਗੇ ਪਰਿਵਾਰ ਦੀ ਕੰਨਿਆ ਜਾਂ ਵਰ ਦੀ ਲੋੜ ਹੈ, ਤਾਂ ਤੁਸੀਂ marriage bureau Punjab ਚੈਨਲ ਤੋਂ ਰਿਸ਼ਤੇ ਦੇ ਲਈ ਐਡ ਕਰਵਾ ਸਕਦੇ ਹੋ ਤੇ ਇੱਕ ਚੰਗਾ ਰਿਸ਼ਤਾ ਆਪਣੇ ਲਈ ਲੱਭ ਸਕਦੇ ਹੋ। ਮੈਰਿਜ ਬਿਊਰੋ ਫਰੈਂਚਾਈਜ਼ੀ, ਜੇਕਰ ਕਿਸੇ ਨੇ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰਨਾ ਹੈ ਜਾਂ ਫਿਰ ਤੁਹਾਡੇ ਕੋਲ ਪੜ੍ਹੇ ਲਿਖੇ ਲੜਕੇ ਜਾਂ ਲੜਕੀਆਂ ਦੇ ਬਾਇਓਡਾਟੇ ਹੈਗੇ ਨੇ, ਤਾਂ ਤੁਸੀਂ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਅੱਜ ਦੇ ਰਿਸ਼ਤੇ ਬਾਰੇ। ਸਭ ਤੋਂ ਪਹਿਲਾਂ ਐਮ ਇੱਕ ਸੌ ਅੱਠ ਕੋਡ ਆ ਲੜਕੀ ਦਾ ਰਿਸ਼ਤਾ ਗਾ, ਜੋ ਕਿ ਮਹਾਸ਼ੀਏ ਕਾਸਟ ਨੂੰ ਸੰਬੰਧ ਰੱਖਦੇ ਹਨ। ਲੜਕੀ ਦੀ ਉਮਰ ਤੇਤੀ ਸਾਲ ਆ, ਰੰਗ ਗੋਰਾ, ਕੱਦ ਪੰਜ ਫੁੱਟ ਪੰਜ ਇੰਚ ਆ। ਪੜ੍ਹਾਈ ਵਿੱਚ ਲੜਕੀ ਦੀ ਬੀ ਏ, ਐਮ ਏ ਹਿਸਟਰੀ ਵਿੱਚ ਪਾਸ ਕੀਤੀ ਹੋਈ ਆ। ਲੜਕੀ ਵਾਲੇ ਮੁਕੇਰੀਆ ਸ਼ਹਿਰ ਦੇ ਰਹਿਣ ਵਾਲੇ ਹਨ। ਲੜਕੀ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਬਿਨਾਂ ਤਿੰਨ ਭਰਾ ਤੇ ਇੱਕ ਭੈਣ ਹੈ, ਜੋ ਕਿ ਵਿਆਹੀ ਹੋਈ ਹਨ। ਲੜਕੀ ਇਸ ਸਮੇਂ ਟੀਚਰ ਦੀ ਪ੍ਰਾਈਵੇਟ ਜੌਬ ਕਰਦੀ ਆ। ਲੜਕੀ ਵਾਲੇ ਨੂੰ ਬਿਜ਼ਨਸਮੈਨ ਲੜਕੇ ਜਾਂ ਸਰਕਾਰੀ ਨੌਕਰੀ ਕਰਦੇ ਹੋਏ ਲੜਕੇ ਲੋੜ ਆ, ਜੋ ਕਿ ਵਧੀਆ ਪੜ੍ਹਿਆ ਲਿਖਿਆ ਹੋਵੇ ਅਤੇ ਮਹਾਸ਼ੀਏ ਕਾਸਟ ਨੂੰ ਸੰਬੰਧ ਰੱਖਦੇ ਹੋਣ, ਤਾਂ ਉਸ ਲੜਕੇ ਨੂੰ ਪਹਿਲ ਦਿੱਤੀ ਜਾਏਗੀ। ਇਸ ਤੋਂ ਬਿਨਾਂ ਜੇਕਰ ਲੜਕਾ ਕੋਈ ਡਿਵੋਰਸੀ ਹੈ, ਤਾਂ ਵੀ ਲੜਕੀ ਵਾਲੇ ਇਹ ਰਿਸ਼ਤਾ ਕਰਨ ਦੇ ਲਈ ਤਿਆਰ ਹਨ। ਹੁਣ ਗੱਲ ਕਰਦੇ ਹਾਂ ਅਗਲੇ ਰਿਸ਼ਤੇ ਬਾਰੇ, ਜਿਸ ਦਾ ਕੋਡ ਹੈ ਐਮ ਇੱਕ ਸੌ ਨੌ, ਜੋ ਕਿ ਰਾਮਗੜੀਆ ਕਾਸਟ ਨੂੰ ਲੜਕੀ ਸੰਬੰਧ ਰੱਖਦੀ ਆ। ਲੜਕੀ ਦੀ ਉਮਰ ਪੱਚੀ ਸਾਲ ਆ, ਰੰਗ ਗੋਰਾ, ਕੱਦ ਪੰਜ ਫੁੱਟ ਦੋ ਇੰਚ ਆ। ਪੜ੍ਹਾਈ ਵਿੱਚ ਲੜਕੀ ਦੀ ਬਾਰ੍ਹਵੀਂ ਪਾਸ ਕੀਤੀ ਹੋਈ ਆ। ਇਸ ਸਮੇਂ ਲੜਕੀ ਕੈਨੇਡਾ ਵਿੱਚ ਪੱਕੀ ਆ ਤੇ ਉੱਥੇ ਹੀ ਡੇ ਕੇਅਰ ਦੀ ਜੌਬ ਕਰਦੀ ਆ। ਲੜਕੀ ਵਾਲੇ ਪੰਜਾਬ ਵਿੱਚੋਂ ਧਰਮਕੋਟ ਮੋਗਾ ਸ਼ਹਿਰ ਦੇ ਰਹਿਣ ਵਾਲੇ ਹਨ। ਲੜਕੀ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਬਿਨਾਂ ਇੱਕ ਭਰਾ ਗਾ, ਜਿਸ ਦਾ ਕਿ ਫਰਨੀਚਰ ਦਾ ਆਪਣਾ ਸ਼ੋਰੂਮ ਪਾਇਆ ਹੋਇਆ ਹੈਗਾ। ਲੜਕੀ ਵਾਲਿਆਂ ਨੂੰ ਆਪਣੀ ਲੜਕੀ ਲਈ ਰਾਮਗੜੀਆ ਕਾਸਟ ਦੇ ਲੜਕਾ ਚਾਹੀਦਾ ਗਾ, ਜੋ ਕਿ ਅਮਰੀਕਾ, ਯੂ ਐਸ ਏ ਵਿੱਚ ਪੱਕਾ ਹੋਵੇ ਜਾਂ ਫਿਰ ਕਿਸੇ ਵੀ ਅਦਰ ਕੰਟਰੀ ਵਿੱਚ ਪੱਕਾ ਹੋਵੇ ਅਤੇ ਲੜਕਾ ਵਧੀਆ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਗਾ। ਇਸ ਤੋਂ ਬਿਨਾਂ ਹੋਰ ਕੋਈ ਵੀ ਡਿਮਾਂਡ ਨਹੀਂ ਕੀਤੀ ਗਈ ਹੈ। ਜ਼ਰੂਰੀ ਗੱਲ, ਤੁਹਾਡਾ ਜਿੰਨਾ ਵੀ ਪਰਸਨਲ ਡਾਟਾ ਹੋਵੇਗਾ, ਉਹ ਐਡ ਵਿੱਚ ਨਹੀਂ ਪਾਇਆ ਜਾਵੇਗਾ। ਸਿਰਫ ਜ਼ਰੂਰੀ ਗੱਲਾਂ ਹੀ ਐਡ ਵਿੱਚ ਪਾਈਆਂ ਜਾਣਗੀਆਂ, ਜਿਵੇਂ ਕਿ ਕਾਸਟ, ਉਮਰ, ਕਾਰੋਬਾਰ, ਪੜ੍ਹਾਈ, ਡਿਮਾਂਡ ਆਦਿ। ਸੋ ਤੁਸੀਂ ਬਿਨਾਂ ਕਿਸੇ ਫਿਕਰ ਤੋਂ ਆਪਣਾ ਬਾਇਓਡਾਟਾ ਸਾਨੂੰ ਭੇਜ ਸਕਦੇ ਹੋ ਅਤੇ ਤੁਹਾਡੀ ਫੋਟੋ ਵੀ ਤੁਹਾਡੀ ਮਰਜ਼ੀ ਨਾਲ ਹੀ ਦਿਖਾਈ ਜਾਵੇਗੀ। ਜਦੋਂ ਲੜਕੇ ਨੂੰ ਜਾਂ ਫਿਰ ਲੜਕੀ ਨੂੰ ਬਾਇਓਡਾਟਾ ਵਾਲਾ ਰਿਸ਼ਤਾ ਪਸੰਦ ਆ ਜਾਵੇਗਾ ਜਾਂ ਫਿਰ ਉਹਨਾਂ ਦੀ ਆਪਸ ਦੇ ਵਿੱਚ ਰਜ਼ਾਮੰਦੀ ਹੋਵੇਗੀ, ਤੁਸੀਂ ਸਾਨੂੰ WhatsApp ਉੱਤੇ ਆਪਣਾ ਬਾਇਓਡਾਟਾ ਸਾਰਾ ਸੈਂਡ ਕਰ ਸਕਦੇ ਹੋ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। Thank you very much.